ਦੋ ਹਜ਼ਾਰ ਸਤਾਈ ਤਾਂ ਬਹੁਤ ਦੂਰ ਦੀ ਗੱਲ ਹੈ, ਆਉਣ ਵਾਲੇ ਕੱਲ੍ਹ 'ਚ ਹੀ ਲੋਕਾਂ ਨੇ ਅਕਾਲੀ ਦਲ ਦਾ ਝੰਡਾ ਚੱਕ ਕੇ ਗਲੀਓ ਗਲੀ ਹੋ ਜਾਣਾ। ਬਹੁਤ ਵੱਡੀ ਲਹਿਰ ਉੱਠੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ। ਚੌਦਾਂ ਤਰੀਕ ਨੂੰ ਇਸ ਚੀਜ਼ ਦਾ ਪ੍ਰਮਾਣ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਤੁਹਾਨੂੰ ਨਜ਼ਰ ਆਏਗਾ। ਇਹਨਾਂ ਨੌਜਵਾਨਾਂ ਦੀ ਚਿਹਰਿਆਂ ਦੀ ਚਮਕ ਦਿਖਾਇਓ, ਇਹਨਾਂ ਬਜ਼ੁਰਗਾਂ ਦੀ ਦੇ ਹੌਸਲੇ, ਇਹਨਾਂ ਦੇ ਜਜ਼ਬਾਤ ਦਿਖਾਇਓ ਕਿ ਕਿੰਨੇ ਤਾਕਤ ਦੇ ਨਾਲ ਇਹ ਇਹ ਸੰਗਠਨ ਦੀ ਮਜ਼ਬੂਤੀ ਲਈ ਕੰਮ ਕਰਨਗੇ ਆਉਣ ਵਾਲੇ ਦਿਨਾਂ 'ਚ ਔਰ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੀ ਬਾਤ ਪਾਉਣਗੇ। ਔਰ ਇਹ ਜਿਹੜਾ ਜੋਸ਼ ਹੈ, ਇਹ ਮੇਰਾ ਨਹੀਂ, ਇਹਨਾਂ ਨੌਜਵਾਨਾਂ ਦੀ ਮੈਂ ਬਾਤ ਤੁਹਾਨੂੰ ਦੱਸ ਰਿਹਾ ਕਿ ਇਹ ਨੌਜਵਾਨ ਅਖੀਰਲੀਆਂ ਲਾਈਨਾਂ 'ਚ ਬੈਠ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਨਗੇ। ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਲਈ ਹਰ ਕੁਰਬਾਨੀ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹਰਿਆਵਲ ਦਸਤਾ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਦੇ ਸਰਕਟ ਹਾਊਸ ਦੇ ਵਿੱਚ, ਜਿੱਥੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਸੋ ਸਰਕਟ ਹਾਊਸ ਦੇ ਵਿੱਚ ਯੂਥ ਅਕਾਲੀ ਦਲ ਦਾ ਜਿਹੜਾ ਮੀਟਿੰਗ ਕੀਤਾ ਗਿਆ, ਸੋ ਇੱਕ ਨਵੀਂ ਸੋਚ ਲੈ ਕੇ, ਨਵਾਂ ਜੋਸ਼, ਨਵੀਂ ਸ਼ੁਰੂਆਤ ਲੈ ਕੇ ਉਸ ਪਾਰਟੀ ਵੱਲੋਂ ਜਿਹੜਾ ਹੈ ਹੁਣ ਸੁਨੇਹਾ ਦਿੱਤਾ ਜਾ ਰਿਹਾ। ਸੋ ਗੱਲਬਾਤ ਕਰ ਦਿੰਦੇ ਹਾਂ, ਸਾਡੇ ਨਾਲ ਜਸਦੀਪ ਸਿੰਘ ਕੌਣਕੇ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਮੀਟਿੰਗ ਦਾ ਆਯੋਜਨ ਕੀਤਾ ਗਿਆ ਸਰਕਟ ਹਾਊਸ ਦੇ ਵਿੱਚ, ਕਿਸ ਕਾਰਨ ਲਈ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਲੁਧਿਆਣੇ ਦੀ ਬੜੀ ਪਿਆਰੀ ਸ਼ਖਸੀਅਤ ਸੀ ਗੁਰਪ੍ਰੀਤ ਗੋਗੀ ਬੱਸੀ ਜੀ, ਐਮ ਐਲ ਏ ਸਾਹਿਬ, ਉਹਨਾਂ ਦੇ ਨਿਧਨ ਤੇ ਅਸੀਂ ਸਾਰੇ ਯੂਥ ਅਕਾਲੀ ਦਲ ਦੇ ਜਿੰਨੇ ਅਹੁਦੇਦਾਰ ਆਏ, ਅਸੀਂ ਸ਼ਰਧਾ ਸਤਿਕਾਰ ਸ਼ਰਧਾਂਜਲੀ ਭੇਂਟ ਕਰਦੇ ਹਾਂ। ਅੱਜ ਦੀ ਜਿਹੜੀ ਇਕੱਤਰਤਾ ਹੈ, ਉਹ ਜੋ ਮਾਘੀ ਮੇਲਾ ਮੁਕਤਸਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਹੋ ਰਹੀ ਹੈ, ਉਹਦੇ ਸੰਬੰਧ 'ਚ ਅਸੀਂ ਆਪਣੇ ਸਾਥੀਆਂ ਦੀਆਂ ਡਿਊਟੀਆਂ ਲਾਉਣ ਲਈ, ਉਸ ਤੋਂ ਬਾਅਦ ਜੋ ਆਉਣ ਵਾਲੇ ਸਮੇਂ 'ਚ ਵੀਹ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਭਰਤੀ ਸ਼ੁਰੂ ਹੋਣ ਜਾ ਰਹੀ ਹੈ, ਉਹਦੀਆਂ ਤਿਆਰੀਆਂ ਦੇ ਬਾਬਤ ਅਸੀਂ ਇਹ ਮੀਟਿੰਗ ਸੱਦੀ ਹੈ।
ਬਿਲਕੁਲ। ਸੋ ਪਿੱਛੇ ਇੱਕ ਬੋਰਡ ਲਾਇਆ ਹੋਇਆ ਯੂਥ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਤੋਂ ਹਟ ਕੇ ਯੂਥ ਅਕਾਲੀ ਦਲ, ਇਹ ਕੀ ਮਤਲਬ ਹੈ? ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ ਕਿ ਯੂਥ ਅਕਾਲੀ ਦਲ ਇੱਕ ਅਲੱਗ ਪਾਰਟੀ ਹੈ ਜਾਂ ਯੂਥ ਤਿਆਰ ਕੀਤਾ ਜਾ ਰਿਹਾ?
ਨਹੀਂ, ਪਾਰਟੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੈ। ਯੂਥ ਅਕਾਲੀ ਦਲ ਇੱਕ ਹਰਿਆਵਲ ਦਸਤਾ ਹੈ। ਜਿਵੇਂ ਰਾਜਾ ਨਹੀਂ ਲੜਦਾ, ਰਾਜੇ ਦੀ ਸੈਨਾ ਲੜਦੀ ਹੈ। ਇਹ ਪੰਜਾਬ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਲਈ ਹਰ ਕੁਰਬਾਨੀ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹਰਿਆਵਲ ਦਸਤਾ ਹੈ। ਇਹ ਨੌਜਵਾਨ ਆਉਣ ਵਾਲੇ ਕੱਲ੍ਹ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਪਹਿਲਾਂ ਵੀ ਕਰਦੇ ਆਏ ਹਾਂ, ਪਰ ਹੁਣ ਇੱਕ ਵੱਖਰੇ ਜੋਸ਼ ਦੇ ਨਾਲ, ਸਪਿਰਿਟ ਦੇ ਨਾਲ, ਅਸੀਂ ਸਾਰੇ ਏਕਤਾ ਦੇ ਨਾਲ ਅਸੀਂ ਆਉਣ ਵਾਲੇ ਕੱਲ੍ਹ 'ਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਵਾਂਗੇ, ਘਰ ਘਰ ਜਾ ਕੇ, ਹਰ ਗਲੀ ਕੂਚੇ, ਮੁਹੱਲੇ, ਕਸਬੇ, ਪਿੰਡ ਪਿੰਡ ਜਾ ਕੇ ਅਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਅਸੀਂ ਦਿਨ ਪਰ ਰਾਤ ਮਿਹਨਤ ਕਰਾਂਗੇ।
ਕੀ ਲੱਗਦਾ ਕੀ ਕਾਰਨ ਰਿਹਾ ਜਦੋਂ ਯੂਥ ਜਿਹੜਾ ਹੈ ਪਾਰਟੀ ਤੋਂ ਵੱਖਰਾ ਹੋ ਗਿਆ, ਯੂਥ ਨੂੰ ਦੁਬਾਰਾ ਜੋੜਨਾ ਪੈ ਰਿਹਾ? ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਕੀ ਕਾਰਨ ਰਿਹਾ ਜਿਹੜਾ ਯੂਥ ਵੱਖਰਾ ਵੱਖਰਾ ਹੋ ਗਿਆ, ਹੁਣ ਯੂਥ ਨੂੰ ਦੁਬਾਰਾ ਜੋੜਨ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ, ਯੂਥ ਨੂੰ ਸਮਝਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ?
ਨਹੀਂ, ਪਹਿਲਾਂ ਵੀ ਯੂਥ ਦੇ ਨੌਜਵਾਨ ਅਕਾਲੀ ਦਲ ਨੂੰ ਪਿਆਰ ਕਰਦੇ ਸੀ, ਅੱਜ ਵੀ ਕਰਦੇ ਆ। ਇਹ ਕੋਈ ਇਹ ਨਹੀਂ ਕਿ ਅੱਜ ਕੋਈ ਯੂਥ ਵੱਖਰਾ ਨਿਕਲ ਕੇ ਆ ਗਿਆ। ਅਸੀਂ ਲੋਕ, ਸਾਡੇ ਰੋਮ ਰੋਮ ਦੇ ਵਿੱਚ ਪੰਥ ਪ੍ਰਸਤੀ ਵਸੀ ਹੋਈ ਆ, ਅਕਾਲੀ ਦਲ ਸਾਡੇ ਖੂਨ 'ਚ ਰਚਿਆ ਹੋਇਆ। ਸੋ ਅਸੀਂ ਪਹਿਲਾਂ ਵੀ ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਸੀ। ਹੁਣ ਤਾਂ ਇਹ ਹੈ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰਨ ਲਈ ਕਿ ਕਿਸ ਤਰ੍ਹਾਂ ਗਰਾਊਂਡ ਲੈਵਲ ਤੋਂ ਅਸੀਂ ਲੋਕਾਂ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਉਣੀ ਹੈ। ਸਾਡੀ ਪਾਰਟੀ ਹਾਈ ਕਮਾਂਡ ਜੋ ਡਾਇਰੈਕਸ਼ਨ ਦੇਗੀ, ਜਿਸ ਡਾਇਰੈਕਸ਼ਨ 'ਚ ਸਾਨੂੰ ਕਹੇਗੀ, ਅਸੀਂ ਸਾਰੇ ਨੌਜਵਾਨ ਏਕਤਾ ਦੇ ਨਾਲ ਇਕੱਠੇ ਹੋ ਕੇ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਮੀਟਿੰਗਾਂ ਦਾ ਸਿਲਸਿਲਾ ਲੁਧਿਆਣੇ 'ਚ ਹੀ ਨਹੀਂ, ਪੰਜਾਬ 'ਚ ਤੇਜ਼ ਕਰਾਂਗੇ। ਔਰ ਮੈਂ ਵਿਸ਼ੇਸ਼ ਤੌਰ ਤੇ ਤੁਹਾਡੇ ਕੈਮਰੇ ਦੀ ਅੱਖ ਜਰੀਏ ਉਹਨਾਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਜਿਹੜੇ ਕਹਿੰਦੇ ਸੀ ਕਿ ਹੁਣ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਾਤ ਪਾਉਣ ਵਾਲਾ ਕੋਈ ਹੈ ਨਹੀਂ। ਇਹਨਾਂ ਨੌਜਵਾਨਾਂ ਦੀ ਚਿਹਰਿਆਂ ਦੀ ਚਮਕ ਦਿਖਾਇਓ, ਇਹਨਾਂ ਬਜ਼ੁਰਗਾਂ ਦੀ ਦੇ ਹੌਸਲੇ, ਇਹਨਾਂ ਦੇ ਜਜ਼ਬਾਤ ਦਿਖਾਇਓ ਕਿ ਕਿੰਨੇ ਤਾਕਤ ਦੇ ਨਾਲ ਇਹ ਇਹ ਸੰਗਠਨ ਦੀ ਮਜ਼ਬੂਤੀ ਲਈ ਕੰਮ ਕਰਨਗੇ ਆਉਣ ਵਾਲੇ ਦਿਨਾਂ 'ਚ ਔਰ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦੀ ਬਾਤ ਪਾਉਣਗੇ।
ਬਿਲਕੁਲ, ਕੀ ਲੱਗਦਾ ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ? ਅੱਜ ਪਹਿਲੇ ਦਿਨ ਸੀ, ਪਹਿਲੀ ਮੀਟਿੰਗ ਆ Ludhiana ਦੇ ਵਿੱਚ, ਕੀ ਲੱਗਦਾ?
ਦੇਖੋ ਜੀ, ਅੱਜ ਸੰਡੇ ਦਾ ਦਿਨ ਹੈ, ਲੋਹੜੀ ਦਾ ਤਿਉਹਾਰ ਹੈ, ਠੰਡ ਕਹਿਰਾਂ ਦੀ ਹੈ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਕਿ ਅੱਜ ਬਰਸਾਤ ਦਾ ਮੌਸਮ ਸੀ, ਉਸ ਦੇ ਬਾਵਜੂਦ ਵੀ ਤੁਸੀਂ ਇਹਨਾਂ ਨੌਜਵਾਨਾਂ ਦਾ ਜੋਸ਼ ਦੇਖੋ। ਸੋ ਮੈਨੂੰ ਤਾਂ ਐਂ ਲੱਗਦਾ ਕਿ ਜਿੱਥੋਂ ਤੱਕ ਭਰਤੀ ਦਾ ਗੱਲ ਹੈ, ਜਿੱਥੇ ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਯੂਥ ਅਕਾਲੀ ਦਲ ਦੀ ਭਰਤੀ ਹੋਏਗੀ, ਉੱਥੇ ਸਾਨੂੰ ਅੱਜ ਇਹਨਾਂ ਦਾ ਜੋਸ਼ ਦੇਖ ਕੇ ਇਹ ਲੱਗ ਰਿਹਾ ਕਿ Ludhiana ਇੱਕ ਪਾਸੜ, ਕੇਵਲ ਤੇ ਕੇਵਲ ਲੁਧਿਆਣੇ ਦੇ ਲੋਕ ਆਉਣ ਵਾਲੇ ਕੱਲ੍ਹ 'ਚ ਗੱਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਕਰਨਗੇ।
ਬਿਲਕੁਲ। ਸੋ ਇੱਕ ਸਵਾਲ ਹੈ, ਜਿਹੜੇ ਲੋਕ ਬਾਗੀ ਹੋ ਗਏ ਨੇ ਅਕਾਲੀ ਦਲ ਤੋਂ, ਕੀ ਲੱਗਦਾ ਉਸ ਏਰੀਏ ਦੇ ਵਿੱਚ, ਉਸ ਇਲਾਕੇ ਦੇ ਵਿੱਚ ਜਾਓਗੇ, ਉਹ ਲੋਕਾਂ ਦੇ ਵਿੱਚ ਵੀ ਇਹ ਜੋਸ਼ ਜਿਹੜਾ ਪਾਓਗੇ? ਅਗਲੀ ਤਿਆਰੀ ਕੀ ਹੈ?
ਦੇਖੋ, ਬਾਗੀ ਕੋਈ ਨਹੀਂ, ਜਿਹੜੀਆਂ ਕੋਈ ਕਿਸੇ ਦੀਆਂ ਡਿਮਾਂਡ ਸੀਗੀਆਂ, ਠੀਕ ਹੈ ਜੀ, ਉਹ ਸਾਡੇ ਪ੍ਰਧਾਨ ਸਾਹਿਬ ਨੇ ਅਕਾਲ ਤਖਤ ਸਾਹਿਬ ਜੀ ਦਾ ਜੋ ਹੁਕਮ ਆਇਆ ਖਿੜੇ ਮੱਥੇ ਪ੍ਰਵਾਨ ਕਰਕੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਬਾਤ ਪਾਈ ਹੈ। ਆਉਣ ਵਾਲੇ ਕੱਲ੍ਹ 'ਚ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਕੇ, ਨਾਰਾਜ਼ਗੀ ਕੋਈ ਨਹੀਂ ਕਿਸੇ ਕੋਲੇ। ਔਰ ਅਸੀਂ ਸਾਡੇ ਮਨ 'ਚ ਕੋਈ, ਮੈਂ ਆਪਣੀ ਤੁਹਾਨੂੰ ਗੱਲ ਕਰਾਂ, ਜੇ ਮੈਂ ਆਪਣੀ ਗੱਲ ਕਰਾਂ, ਮੈਂ ਮੈਨੂੰ ਕਿਸੇ ਚੀਜ਼ ਦਾ ਲਾਲਚ ਸਵਾਰਥ ਨਹੀਂ। ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਰਕਰ ਹਾਂ, ਇੱਕ ਸਿਪਾਹੀ ਹਾਂ। ਮੇਰੇ ਕੋਲੇ ਜਿਹੜਾ ਅਹੁਦਾ ਵਾ, ਇਹ ਨਾ ਕੋਈ ਮੇਰੇ ਤੋਂ ਖੋਹ ਸਕਦਾ ਵਰਕਰੀ ਦਾ ਤੇ ਨਾ ਮੇਰੇ ਤੋਂ ਕੋਈ ਲੈ ਸਕਦਾ। ਤੇ ਮੈਂ ਮੈਂ ਸਮਝਦਾ ਜਿੰਨੇ ਬੈਠੇ ਹਾਂ ਅਸੀਂ, ਚਾਹੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਭੀੜ ਦੀ ਅਖੀਰਲੀ ਲਾਈਨ ਦੀ ਆਖਰੀ ਕੁਰਸੀ ਦੇ ਵਿੱਚ ਵੀ ਬੈਠਣਾ ਪਵੇ, ਅਸੀਂ ਤਾਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਾਂਗੇ, ਪਾਰਟੀ ਦੀ ਗੱਲ ਕਰਾਂਗੇ, ਕਿਵੇਂ ਸੰਗਠਨ ਨੂੰ ਮਜ਼ਬੂਤ ਕਰਨਾ, ਅਸੀਂ ਇਸ ਚੀਜ਼ ਦੀ ਗੱਲ ਕਰਾਂਗੇ। ਔਰ ਇਹ ਔਰ ਇਹ ਜਿਹੜਾ ਜੋਸ਼ ਹੈ, ਇਹ ਮੇਰਾ ਨਹੀਂ, ਇਹਨਾਂ ਨੌਜਵਾਨਾਂ ਦੀ ਮੈਂ ਬਾਤ ਤੁਹਾਨੂੰ ਦੱਸ ਰਿਹਾ ਕਿ ਇਹ ਨੌਜਵਾਨ ਅਖੀਰਲੀਆਂ ਲਾਈਨਾਂ 'ਚ ਬੈਠ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕਰਨਗੇ। ਕਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਦੁਬਾਰਾ ਆਉਣੀ ਆ, ਇਸ ਗੱਲ ਦੀ ਅਸੀਂ ਅੱਜ ਇੱਥੇ ਮੀਟਿੰਗ ਦਾ ਆਯੋਜਨ ਕੀਤਾ।
ਬਿਲਕੁਲ, ਕੀ ਲੱਗਦਾ ਨਹੀਂ ਹੈਗਾ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਨਸ਼ੇ ਵੱਲ ਜਾ ਰਹੀ ਹੈ, ਯੂਥ ਜਿਹੜਾ ਹੈ ਨਸ਼ੇ ਵੱਲ ਜਾ ਰਿਹਾ, ਤਕਰੀਬਨ ਜਿੱਥੇ ਵੀ ਦੇਖੋ ਉੱਥੇ ਨਸ਼ਾ ਖੁੱਲ੍ਹੇਆਮ ਜਿਹੜਾ ਹੈਗਾ। ਕੀ ਲੱਗਦਾ ਅਕਾਲੀ ਦਲ ਯੂਥ ਜਿਹੜਾ ਉਹ ਨਸ਼ੇ ਦੇ ਖਿਲਾਫ ਕਿਸ ਤਰੀਕੇ ਦਾ ਕੰਮ ਕਰੂਗੀ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ? ਹਲੇ ਤਾਂ ਸਤਾਈ ਬਾਕੀ ਹੈ।
ਮੈਂ Ludhiana Live ਦੇਖ ਰਹੀ ਸੰਗਤ ਨੂੰ ਇੱਕ ਸਵਾਲ ਕਰਨਾ ਚਾਹੁੰਦਾ, ਜਿਹੜੇ ਕਹਿੰਦੇ ਸੀ ਕਿ ਜੇ ਅਸੀਂ ਸੱਤਾ 'ਚ ਆਏ ਅਸੀਂ ਨਸ਼ਾ ਖਤਮ ਕਰਾਂਗੇ, ਕੀ ਨਸ਼ਾ ਖਤਮ ਹੋਇਆ? ਅੱਜ ਨਸ਼ੇ ਦੀਆਂ ਹੋਮ ਡਿਲੀਵਰੀਆਂ ਹੋਣ ਲੱਗ ਗਈਆਂ ਸੰਗਤ ਜੀ। ਜਿਹੜੇ ਕਹਿੰਦੇ ਸੀ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ, ਕੀ ਬੇਰੋਜ਼ਗਾਰੀ ਖਤਮ ਹੋਈ? ਜਿਹੜੇ ਕਹਿੰਦੇ ਸੀ ਅਸੀਂ ਪਤਿਤਪੁਣਾ ਖਤਮ ਕਰਾਂਗੇ, ਕੀ ਪਤਿਤਪੁਣਾ ਖਤਮ ਹੋਇਆ? ਸੋ ਮੈਂ ਸਮਝਦਾ ਅੱਜ ਵਪਾਰੀ ਦਾ ਤਰਾਹ ਕੱਢਿਆ ਪਿਆ। ਮੈਂ ਬਤੌਰ ਇੰਡਸਟਰੀਲਿਸਟ ਇਹ ਗੱਲ ਕਹਿਣਾ ਚਾਹੁੰਦਾ, ਅੱਜ ਹਰ ਵਰਗ ਦੇ ਲੋਕ ਪਰੇਸ਼ਾਨ ਹੋਏ ਹੋਏ ਨੇ। ਸੋ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਇੱਕ ਪੰਜਾਬ ਦੇ ਵਿੱਚ ਬਦਲਾਵ ਆਉਣਾ ਹੈ। ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਇਬਾਰਤ ਲਿਖਣ ਲਈ ਤਿਆਰ ਬਰ ਤਿਆਰ ਬੈਠੇ ਆ, ਨਵੀਂ ਬਾਤ ਪਾਉਣ ਲਈ, ਨਵੀਂ ਕਹਾਣੀ ਲਿਖਣ ਲਈ ਤਿਆਰ ਨੇ। ਸੋ ਮੈਂ ਵਿਸ਼ੇਸ਼ ਤੌਰ ਤੇ Ludhiana Live ਦੇ ਪ੍ਰਬੰਧਕਾਂ ਦਾ, ਤੁਹਾਡਾ ਧੰਨਵਾਦ ਕਰਦਾ ਕਿ ਜੋ ਤੁਸੀਂ ਕੈਮਰੇ ਦੀ ਅੱਖ ਤੋਂ ਜਨ ਜਨ ਤੱਕ ਸਾਡਾ ਜਿਹੜਾ ਸੁਨੇਹਾ ਵਾ ਆਵਾਮ ਤੱਕ ਪਹੁੰਚਾਉਂਦੇ ਹੋ। ਮੈਂ ਵਿਸ਼ੇਸ਼ ਤੌਰ ਤੇ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਸਵਾਲ, ਦੋ ਹਜ਼ਾਰ ਸਤਾਈ ਦੇ ਵਿੱਚ ਕੀ ਲੱਗਦਾ ਹੈ ਕਿ ਰੁਖ ਜਿਹੜਾ ਬਦਲੂਗਾ, ਅਕਾਲੀ ਦਲ ਪਾਰਟੀ ਦੁਬਾਰਾ ਸੱਤੇ ਦੇ ਵਿੱਚ ਆਊਗੀ, ਲੱਗਦਾ?
ਦੋ ਹਜ਼ਾਰ ਸਤਾਈ ਤਾਂ ਬਹੁਤ ਲੰਮਾ ਸਮਾਂ ਪਿਆ ਜੀ। ਤੁਸੀਂ ਆ ਚੌਦਾਂ ਤਰੀਕ ਦੀ ਅਕਾਲੀ ਦਲ ਦੀ ਕਾਨਫਰੰਸ ਦੇਖਿਓ। ਮੈਂ ਸਮਝਦਾ ਤੁਹਾਨੂੰ, ਸੰਗਤ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜਾ ਵੀ Ludhiana Live ਦੇ ਜ਼ਰੀਏ ਇਹ ਇਹ ਦੇਖ ਰਿਹਾ ਕਿ ਆ ਆ ਜਿੰਨੇ ਨੌਜਵਾਨਾਂ ਦਾ ਤੁਸੀਂ ਕੈਮਰੇ ਦੀ ਅੱਖ ਰਾਹੀਂ ਦੇਖਿਆ, ਇਹਨਾਂ ਦਾ ਜੋਸ਼ ਤੁਹਾਨੂੰ ਦੱਸੂਗਾ ਕਿ ਦੋ ਹਜ਼ਾਰ ਸਤਾਈ ਤਾਂ ਬਹੁਤ ਦੂਰ ਦੀ ਗੱਲ ਹੈ, ਆਉਣ ਵਾਲੇ ਕੱਲ੍ਹ ਜੀ ਲੋਕਾਂ ਨੇ ਅਕਾਲੀ ਦਲ ਦਾ ਝੰਡਾ ਚੱਕ ਕੇ ਗਲੀਓ ਗਲੀ ਹੋ ਜਾਣਾ। ਬਹੁਤ ਵੱਡੀ ਲਹਿਰ ਉੱਠੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ। ਚੌਦਾਂ ਤਰੀਕ ਨੂੰ ਇਸ ਚੀਜ਼ ਦਾ ਪ੍ਰਮਾਣ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਤੁਹਾਨੂੰ ਨਜ਼ਰ ਆਏਗਾ।
ਬਿਲਕੁਲ, ਸੋ ਦੱਸਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਯੂਥ ਅਕਾਲੀ ਦਲ ਪਾਰਟੀ ਵੱਲੋਂ ਸੋ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਸੋ ਨਵੀਂ ਸੋਚ, ਨਵੀਂ ਸ਼ੁਰੂਆਤ, ਨਵਾਂ ਜੋਸ਼ ਲੈ ਕੇ ਸ਼ੁਰੂ ਕੀਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਲੁਧਿਆਣੇ ਸ਼ਹਿਰ ਦੀ ਸਿਰਫ ਗੱਲ ਕਰ ਰਹੇ ਹਾਂ, ਲੁਧਿਆਣੇ ਸ਼ਹਿਰ ਦੇ ਵਿੱਚ ਕੀ ਲੱਗਦਾ ਕਿ ਬਦਲਦਾ ਰੁਖ ਜਿਹੜਾ ਨਜ਼ਰ ਆਊਗਾ। ਨਵੀਂ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਕੈਮਰਾਮੈਨ ਦੀਪਕ ਨਾਲ ਧੰਨਵਾਦ।